ਭਾਰਤ ਸਰਕਾਰ ਦੇ ਵੱਲੋਂ ਪਾਕਿਸਤਾਨ ਨੂੰ ਇੱਕ ਹੋਰ ਝਟਕਾ ਦਿੱਤਾ ਗਿਆ। ਦੱਸ ਦਈਏ ਕਿ ਜਿੱਥੇ ਪਾਕਿਸਤਾਨ ਦੇ ਵੱਲੋਂ ਵੀਡੀਓ ਪਾਈਆਂ ਜਾਂਦੀਆਂ ਸੀ ਕਿ ਭਾਰਤ ਦੇ ਵੱਲੋਂ ਪਾਣੀ ਨਹੀਂ ਰੋਕਿਆ ਗਿਆ, ਤਾਂ ਉੱਥੇ ਹੁਣ ਵੀਡੀਓ ਸਾਹਮਣੇ ਆਈਆਂ ਨੇ ਰਾਮਬਾਣ ਡੈਮ ਦੀਆਂ, ਜਿੱਥੋਂ ਚਨਾਬ ਨਦੀ ਆ ਜਿਹੜੀ ਉਹ ਨਿਕਲਦੀ ਆ, ਤਾਂ ਉੱਥੋਂ ਬਿਲਕੁਲ ਪਾਣੀ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਦੱਸ ਦਈਏ ਕਿ ਹੁਣ ਜਿਹੜੀ ਪਾਣੀ ਦੀ ਕਿੱਲਤ ਆ ਪਾਕਿਸਤਾਨ ਨੂੰ ਸਤਾਵੇਗੀ, ਕਿਉਂਕਿ ਪਾਣੀ ਆ ਜਿਹੜਾ ਉਹ ਬਿਲਕੁਲ ਘਟਾ ਦਿੱਤਾ ਗਿਆ ਹੈ। ਨਾ ਮਾਤਰ ਪਾਣੀ ਜਿਹੜਾ ਚਨਾਬ ਦੇ ਵਿੱਚ ਵਗਦਾ ਹੋਇਆ ਨਜ਼ਰ ਆ ਰਿਹਾ। ਦੱਸਦੀਏ ਕਿ ਜਿੱਥੇ ਵੱਡੇ ਵੱਡੇ ਪੱਥਰ ਨੇ ਜਿਹੜੇ ਉਹ ਦਿਖਾਈ ਦਿੰਦੇ ਨੇ, ਇਹਨਾਂ ਪੱਥਰਾਂ ਦੇ ਉੱਪਰ ਦੀ ਜਿਹੜਾ ਪਾਣੀ ਹੈ ਉਹ ਚੱਲਦਾ ਸੀ ਕਿਸੇ ਟਾਈਮ, ਪਰ ਅੱਜ ਦੇ ਟਾਈਮ ਜਿਹੜਾ ਪਾਣੀ ਬਿਲਕੁਲ ਜਿਹੜਾ ਉਹ ਉੱਥੋਂ ਘਟਾ ਦਿੱਤਾ ਗਿਆ ਹੈ। ਲੋਕ ਚਨਾਬ ਨਦੀ ਦੇ ਵਿੱਚ ਖੜ ਕੇ ਜਿਹੜੀਆਂ ਤਸਵੀਰਾਂ ਲੈ ਲੈ ਕੇ ਸਾਂਝੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਦਾ ਜਿਹੜਾ ਉੱਥੇ ਮਜਮਾ ਬਣਿਆ ਹੋਇਆ, ਲੋਕ ਜਿਹੜੇ ਦੂਰੋਂ ਦੂਰੋਂ ਹੁਣ ਚਨਾਬ ਨਦੀ ਦੇਖਣ ਆ ਰਹੇ ਨੇ, ਕਿਉਂਕਿ ਹੁਣ ਰਾਮਬਾਨ ਡੈਮ ਤੋਂ ਜਿਹੜਾ ਪਾਣੀ ਆ ਉਹ ਬਿਲਕੁਲ ਬੰਦ ਕਰ ਦਿੱਤਾ ਗਿਆ, ਨਾ ਮਾਤਰ ਜਿਹੜਾ ਪਾਣੀ ਉੱਥੋਂ ਛੱਡਿਆ ਜਾ ਰਿਹਾ। ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਨਾਲ ਪੈਂਹਠ ਸਾਲ ਪੁਰਾਣੇ ਸਿੰਧੂ ਜਲ ਸਮਝੌਤੇ ਨੂੰ ਮੁਅੱਤਲ ਕਰ ਦਿੱਤਾ। ਇਸ ਨੂੰ ਭਾਰਤ ਵੱਲੋਂ ਪਾਕਿਸਤਾਨ ਨੂੰ ਸਬਕ ਸਿਖਾਉਣ ਦੇ ਲਈ ਕੂਟਨੀਤਿਕ ਤੌਰ ਤੇ ਚੁੱਕਿਆ ਗਿਆ ਸਭ ਤੋਂ ਵੱਡਾ ਕਦਮ ਮੰਨਿਆ ਜਾ ਰਿਹਾ। ਹੁਣ ਹੁਣ ਤੱਕ ਜਾਣਕਾਰੀ ਅਨੁਸਾਰ ਭਾਰਤ ਨੇ ਚਨਾਬ ਨਦੀ ਤੇ ਬਗਲੀਹਾਰ ਡੈਮ ਤੋਂ ਪਾਕਿਸਤਾਨ ਜਾਣ ਵਾਲੇ ਪਾਣੀ ਦੇ ਵਹਾਅ ਨੂੰ ਰੋਕ ਦਿੱਤਾ ਅਤੇ ਜਿਹਲਮ ਨਦੀ ਤੇ ਕ੍ਰਿਸ਼ਨਾ ਗੰਗਾ ਡੈਮ ਤੇ ਵੀ ਇਸੇ ਤਰ੍ਹਾਂ ਦੇ ਕਦਮ ਚੱਕਣ ਦੀ ਯੋਜਨਾ ਬਣਾਈ ਜਾ ਰਹੀ ਆ। ਮਾਮਲੇ ਤੋਂ ਜਾਣੂ ਇੱਕ ਸੂਤਰ ਨੇ ਨਿਊਜ਼ ਏਜੰ ਨਿਊਜ਼ ਏਜੰਸੀਆਂ ਨੂੰ ਦੱਸਿਆ ਕਿ ਭਾਰਤ ਜੰਮੂ ਦੇ ਰਾਮਬਾਨ ਵਿੱਚ ਬਗਲੀਹਾਰ ਪਣ ਬਿਜਲੀ ਬੰਨ ਅਤੇ ਉੱਤਰੀ ਕਸ਼ਮੀਰੀ ਕਸ਼ਮੀਰ ਵਿੱਚ ਕ੍ਰਿਸ਼ਨ ਕਿਸ਼ਨ ਗੰਗਾ ਪਣ ਬਿਜਲੀ ਬੰਨ ਰਾਹੀਂ ਆਪਣੇ ਪਾਸਿਓਂ ਪਾਕਿਸਤਾਨ ਜਾਣ ਵਾਲੇ ਪਾਣੀ ਦਾ ਪ੍ਰਵਾਹ ਨੂੰ ਨਿਯਮਤ ਕਰ ਸਕਦਾ ਹੈ। ਇਸ ਦਾ ਮਤਲਬ ਇਹ ਇਹ ਹੈ ਕਿ ਇਹਨਾਂ ਡੈਮਾਂ ਰਾਹੀਂ ਪਾਕਿਸਤਾਨ ਪਹੁੰਚਣ ਵਾਲਾ ਪਾਣੀ ਨੂੰ ਬਿਨਾਂ ਕਿਸੇ ਪੂਰਬੀ ਚੇਤਾਵਨੀ ਦੇ ਰੋਕਿਆ ਜਾ ਸਕਦਾ, ਵਹਾਅ ਨੂੰ ਵੀ ਵਧਾਇਆ ਜਾ ਸਕਦਾ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਇਸ ਦਹਾਕੇ ਪੁਰਾਣੇ ਸਮਝੌਤੇ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ। ਸਿੰਧੂ ਜਲ ਸੰਧੀ ਉੱਨੀ ਸੌ ਸੱਠ ਵਿੱਚ ਵਿਸ਼ਵ ਬੈਂਕ ਦੀ ਵਿਚੋਲਗੀ ਹੇਠ ਭਾਰਤ ਤੇ ਪਾਕਿਸਤਾਨ ਵਿਚਕਾਰ ਹੋਈ ਸੀ। ਇਸ ਤਹਿਤ ਸਿੰਧੂ ਨਦੀ ਅਤੇ ਇਸ ਦੀਆਂ ਸਹਾਇਕ ਨਦੀਆਂ ਦੇ ਪਾਣੀ ਨੂੰ ਦੋਵਾਂ ਦੇਸ਼ਾਂ ਵਿਚਕਾਰ ਵੰਡਣ ਦਾ ਫੈਸਲਾ ਕੀਤਾ ਗਿਆ ਸੀ। ਬਗਲੀਹਾਰ ਡੈਮ ਵੀ ਦੋਵਾਂ ਦੇਸ਼ ਦੇ ਗੁਆਂਢੀ ਦੇਸ਼ਾਂ ਦੇ ਵਿਚਕਾਰ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ। ਪਾਕਿਸਤਾਨ ਨੇ ਵੀ ਪਹਿਲਾਂ ਇਸ ਮਾਮਲੇ ਵਿੱਚ ਵਿਸ਼ਵ ਬੈਂਕ ਤੋਂ ਵਿਚੋਲਗੀ ਦੀ ਮੰਗ ਕੀਤੀ ਸੀ। ਇਸੇ ਤਰ੍ਹਾਂ ਕਿਸ਼ਨ ਗੰਗਾ ਡੈਮ ਨੂੰ ਕਾਨੂੰਨੀ ਅਤੇ ਕੂਟ ਕੂਟਨੀਤਿਕ ਜਾਂਚ ਦਾ ਸਾਹਮਣਾ ਕਰਨਾ ਪਿਆ ਸੀ। ਸਮਝੌਤੇ ਦੇ ਤਹਿਤ ਪਾਕਿਸਤਾਨ ਨੂੰ ਸਿੰਧੂ ਪ੍ਰਣਾਲੀ ਦੇ ਪੱਛਮੀ ਦਰਿਆਵਾਂ ਸਿੰਧੂ, ਚਨਾਬ, ਜਿਹਲਮ ਤੇ ਕੰਟਰੋਲ ਦਿੱਤਾ ਗਿਆ ਸੀ। ਪਾਕਿਸਤਾਨ ਸਿੰਚਾਈ ਅਤੇ ਬਿਜਲੀ ਉਤਪਾਦਨ ਦੇ ਲਈ ਸਿੰਧੂ ਜਲ ਨਦੀ ਪ੍ਰਣਾਲੀ ਦੇ ਲਗਭਗ ਤਰਾਨਵੇਂ ਪਰਸੈਂਟ ਪਾਣੀ ਦੀ ਵਰਤੋਂ ਕਰਦਾ ਸੀ ਤੇ ਗੁਆਂਢੀ ਦੇਸ਼ ਦੀ ਲਗਭਗ ਅੱਸੀ ਪਰਸੈਂਟ ਖੇਤੀ ਜ਼ਮੀਨੀ ਜ਼ਮੀਨ ਇਸ ਪਾਣੀ ਤੇ ਨਿਰਭਰ ਸੀ। ਪਾਕਿਸਤਾਨ ਦੀ ਆਰਥਿਕ ਵਿੱਚ ਆਰਥਿਕਤਾ ਵਿੱਚ ਖੇਤੀਬਾੜੀ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਇਹੀ ਕਾਰਨ ਹੈ ਕਿ ਸਮਝੌਤਾ ਮੁਲਤਵੀ ਹੋਣ ਤੋਂ ਬਾਅਦ ਪਾਕਿਸਤਾਨ ਲਗਾਤਾਰ ਜੰਗ ਦੀਆਂ ਧਮਕੀਆਂ ਦੇ ਰਿਹਾ। ਸਿੰਧੂ ਜਲ ਸੰਧੀ ਰੋਕਣ ਨੂੰ ਰੋਕੇ ਜਾਣ ਤੇ ਕਰਾਚੀ ਸਥਿਤ ਖੋਜ ਫਾਰਮ ਪਾਕਿਸਤਾਨ ਐਗਰੀਕਲਚਰ ਰਿਸਰਚ ਦੀ ਕਸ਼ਾਰੀ ਸ਼ੌਕਤ ਨੇ ਕਿਹਾ ਕਿ ਭਾਰਤ ਦੀ ਕਾਰਵਾਈ ਅਨਿਸ਼ਚਿਤਤਾ ਪੈਦਾ ਕਰ ਸਕਦੀ ਹੈ। ਉਹਨਾਂ ਕਿਹਾ ਕਿ ਸਾਡੇ ਕੋਲ ਇਸ ਸਮੇਂ ਕੋਈ ਵਿਕਲਪ ਨਹੀਂ ਹੈ। ਸੰਧੀ ਵਿੱਚ ਸ਼ਾਮਲ ਦਰਿਆ ਸਿਰਫ ਫਸਲਾਂ ਵਿੱਚ ਹੀ ਨਹੀਂ, ਸਗੋਂ ਸ਼ਹਿਰਾਂ, ਬਿਜਲੀ ਉਤਪਾਦਨ ਅਤੇ ਲੱਖਾਂ ਲੋਕਾਂ ਦੀ ਰੋਜੀ ਰੋਟੀ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਪਾਕਿਸਤਾਨ ਦੇ ਸਾਬਕਾ ਵਿਦੇਸ਼ ਮੰਤਰੀ ਬਿਲਾਵਲ ਭੁੱਟੋ ਜ਼ਰਦਾਰੀ ਨੇ ਸਮਝੌਤਾ ਮੁਲਤਵੀ ਹੋਣ ਤੋਂ ਬਾਅਦ ਕਿਹਾ ਸੀ, ਜਾਂ ਤਾਂ ਸਾਡਾ ਪਾਣੀ ਸਿੰਧੂ ਨਦੀ ਵਿੱਚ ਵਹੇਗਾ ਜਾਂ ਫਿਰ ਉਹਨਾਂ ਦਾ ਖੂਨ ਵਹੇਗਾ। ਭਾਰਤ ਨੇ ਇਸ ਬਿਆਨ ਤੇ ਸਖਤ ਪ੍ਰਤੀਕਿਰਿਆ ਦਿੱਤੀ ਸੀ। ਇੰਨਾ ਹੀ ਨਹੀਂ, ਪਾਕਿਸਤਾਨੀ ਸਿਆਸਤਦਾਨਾਂ ਨੇ ਸਮਝੌਤੇ ਨੂੰ ਮੁਲਤਵੀ ਕਰਨ ਦੇ ਫੈਸਲੇ ਨੂੰ ਜੰਗ ਦਾ ਸਿੱਧਾ ਐਲਾਨ ਕਰਾਰ ਦਿੱਤਾ ਸੀ। ਤਾਂ ਹੁਣ ਚਨਾਬ ਨਦੀ ਆ ਜਿਹੜੀ ਉਹ ਬਿਲਕੁਲ ਬੰਦ ਹੋ ਚੁੱਕੀ ਆ, ਨਾ ਮਾਤਰ ਜਿਹੜਾ ਪਾਣੀ ਇਸ ਦੇ ਵਿੱਚ ਵਹਿ ਰਿਹਾ, ਵਹਾਅ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਗਿਆ। ਤੇ ਦੂਸਰੇ ਪਾਸੇ ਜਿਹੜੀ ਜਿਹਲਮ ਨਦੀ ਆ ਉਸ ਤੇ ਵੀ ਹੁਣ ਸਰਕਾਰ ਦੇ ਵੱਲੋਂ ਸਕੰਜਾ ਕੱਸਿਆ ਜਾਵੇਗਾ। ਦੱਸ ਦਈਏ ਕਿ ਭਾਰਤ ਸਰਕਾਰ ਦੇ ਵੱਲੋਂ ਉਸ ਤੇ ਵੀ ਜਿਹੜੀ ਪਾਬੰਦੀ ਲਗਾਉਣ ਦੀਆਂ ਯੋਜਨਾਵਾਂ ਬਣਾਈਆਂ ਜਾ ਰਹੀਆਂ, ਉਸ ਦੇ ਵਿੱਚ ਵੀ ਕਿਸੇ ਵਕਤ ਵੀ ਜਿਹੜਾ ਪਾਣੀ ਆ ਉਹ ਘਟ ਸਕਦਾ ਜਾਂ ਫਿਰ ਕਿਸੇ ਵਕਤ ਵੀ ਇਹਨਾਂ ਨਦੀਆਂ ਦੇ ਵਿੱਚ ਜਿਹੜਾ ਪਾਣੀ ਆ ਉਹ ਵੱਧ ਛੱਡਿਆ ਜਾ ਸਕਦਾ, ਜਿਸ ਦੇ ਨਾਲ ਦੋਨਾਂ ਤਰਫਾਂ ਤੇ ਜਿਹੜਾ ਉਹ ਪਾਕਿਸਤਾਨ ਦਾ ਨੁਕਸਾਨ ਹੋਵੇਗਾ। ਜੇਕਰ ਪਾਣੀ ਵੱਧ ਛੱਡਿਆ ਜਾਂਦਾ ਤਾਂ ਪਾਕਿਸਤਾਨ ਵਿੱਚ ਹੜ੍ਹ ਦੇ ਮਾਹੌਲ ਬਣ ਸਕਦੇ ਆ, ਜੇਕਰ ਪਾਣੀ ਘੱਟ ਜਾਂਦਾ ਤਾਂ ਫਿਰ ਉੱਥੇ ਜਿਹੜੀ ਭੁੱਖਮਰੀ ਫੈਲ ਸਕਦੀ ਹੈ, ਕਿਉਂਕਿ ਜਿਹੜਾ ਜ਼ਿਆਦਾਤਰ ਆਰਥਿਕ ਆਰਥਿਕਤਾ ਜਿਹੜੀ ਹੈ ਪਾਕਿਸਤਾਨ ਦੀ ਉਹ ਖੇਤੀਬਾੜੀ ਤੇ ਨਿਰਭਰ ਹੈ ਤੇ ਖੇਤੀਬਾੜੀ ਆ ਜਿਹੜੀ ਉਹ ਇਹਨਾਂ ਨਦੀਆਂ ਦੇ ਉੱਤੇ ਨਿਰਭਰ ਆ। ਜੇਕਰ ਇਹਨਾਂ ਦੇ ਵਿੱਚ ਪਾਣੀ ਨਹੀਂ ਜਾਵੇਗਾ ਤਾਂ ਖੇਤੀਬਾੜੀ ਜ਼ਰੂਰ ਪ੍ਰਭਾਵਿਤ ਹੋਵੇਗੀ। ਤਾਂ ਹੁਣ ਆਰਥਿਕ ਤੌਰ ਤੇ ਜਿਹੜਾ ਉਹ ਨੀਚਾ ਥੱਲੇ ਕਰਨ ਦੇ ਲਈ ਜਿਹੜਾ ਭਾਰਤ ਦੇ ਵੱਲੋਂ ਇਹ ਕੂਟਨੀਤਿਕ ਚਾਲ ਹੈ ਜਿਹੜੀ ਉਹ ਪਾਕਿਸਤਾਨ ਦੇ ਵਿਰੁੱਧ ਚੱਲੀ ਗਈ ਹੈ।